ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਜ਼ਰੂਰ ਨੋਟ ਕਰ ਲਿਓ। ਪਿੰਡ ਮਾਛੀਕੇ ਆ ਗਿਆ ਸੱਜਣੋ, ਨੇੜੇ ਖੇਮਕਰਨ ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੀ ਆ ਜਾਂਦਾ। ਤੇ ਤੁਹਾਨੂੰ ਇੱਕ ਝੋਟੀ ਇਸ ਵੀਡੀਓ ਦੇ ਵਿੱਚ ਵਿਖਾਉਣ ਲੱਗੇ ਆ। ਭਰਾ ਦੇ ਘਰੋਂ ਅੱਗੇ ਵੀ ਤੁਹਾਨੂੰ ਵੀਡੀਓ ਵਿਖਾਉਂਦੇ ਰਹਿੰਦੇ ਆ, ਅੱਜ ਵੀ ਇੱਕ ਜਿਹੜੀ ਵੀਡੀਓ ਵਿਖਾਉਣ ਲੱਗੇ ਆ। ਤੇ ਸੱਜਣੋ, ਇਹ ਸੋਚ ਲਿਓ ਵੀ ਝੋਟੀ ਮੇਲਿਆਂ ਵਾਲੀ ਆ। ਮੋਹਰਾ ਦੇ ਵਿੱਚ ਜੇ ਕਿਸੇ ਭਰਾ ਨੇ ਚਵਾਈ ਤੇ ਮੈਂਹ ਲਾਉਣੀ ਹੋਈ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਕੋਈ ਕਸਰਾ ਨਹੀਂ ਛੱਡਦੀ। ਅੱਗੇ ਉਹਦੀ ਤਕਦੀਰ ਆ ਵੀ ਉਹ ਜਿੱਤਦਾ ਜਾਂ ਹਾਰਦਾ, ਉਹ ਤਾਂ ਗੱਲਾਂ ਗਾਂਹ ਦੀਆਂ, ਪਰ ਮੈਂਹ 'ਚ ਕੋਈ ਕਮੀ ਨਹੀਂ ਗੀ। ਆ ਕੇ ਵੇਖਿਓ, ਐਡਾ ਕੱਦ ਕਾਠ ਤੁਸੀਂ ਪਹਿਲੀ ਵਾਰੀ ਵੇਖੋਗੇ। ਬਾਕੀ ਤੁਹਾਨੂੰ ਤੋਰ ਕੇ ਵਿਖਾਉਣੇ ਆ। ਬਾਕੀ ਜਿੰਨਾ ਵੀ ਦੁੱਧ ਬਾਅਦ ਦਿੱਤਾ ਘਰੇ ਚੋਈ ਭਾਲੀ ਮੈਂਹ ਆ, ਆਪਾਂ ਭਰਾ ਤੋਂ ਤੁਹਾਨੂੰ ਜਾਣਕਾਰੀ ਲੈ ਕੇ ਦੱਸਦੇ ਆ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ। ਵਧੀਆ ਜੀ ਵੀਰ ਜੀ। ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਤੇ ਆਹ ਟੌਪ ਦਾ ਨਗੀਨਾ ਫਿਰ?
ਟੌਪ ਦਾ ਨਗੀਨਾ ਵੀਰ ਜੀ ਬਸ ਇਸ ਤਰ੍ਹਾਂ ਹੀ ਇਕੱਠੇ ਕੀਤੇ, ਪੰਜ ਛੇ ਸਾਲ ਹੋ ਗਏ ਇਸ ਕੰਮ 'ਚ ਲੱਗੇ ਆ।
ਠੀਕ ਆ,
ਨਗੀਨੇ ਚੁਣ ਚੁਣ ਕੇ ਇਕੱਠੇ ਕੀਤੇ ਆਪਾਂ।
ਠੀਕ ਆ। ਇਹ ਇਹ ਝੋਟੀ ਆਪਣੀ ਸੂਆ ਕਿਹੜਾ?
ਹਾਂਜੀ। ਸੂਆ ਆਪਣਾ ਇਹ ਝੋਟੀ ਸੂੰਦੀ ਤੀਜਾ।
ਤੀਜਾ। ਤੇ ਆਪਣਾ ਐਡਰੈਸ ਪ੍ਰੋਪਰ ਇੱਥੋਂ ਦਾ ਦੱਸ ਗਏ ਸੱਚ।
ਹਾਂਜੀ। ਐਡਰੈਸ ਆਪਣਾ ਪਿੰਡ ਆ ਗਿਆ ਮਾਛੀਕੇ, ਕੋਲੇ ਆਪਣੇ ਦੋ ਕਿਲੋਮੀਟਰ ਤੇ ਖੇਮਕਰਨ।
ਖੇਮਕਰਨ ਵੱਡੀ ਨਿਸ਼ਾਨੀ।
ਹਾਂਜੀ, ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਓਕੇ, ਨੰਬਰ ਮੇਰੇ ਵੀਰ ਦਾ
ਹਾਂਜੀ। ਚੁਰਾਨਵੇਂ ਸੱਤ ਪਚਾਸੀ ਉੱਨੀ ਡਬਲ ਜ਼ੀਰੋ ਦੋ।
ਨੰਬਰ ਨਾਮ ਹੀ ਦੱਸੀਏ, ਘਰ ਵੀ ਲੱਭ ਲੈਣਗੇ ਹੁਣ ਤਾਂ ਤੇਰਾ, ਹਨਾ?
ਹਾਂਜੀ ਹਾਂਜੀ, ਪਤਾ ਹੀ ਆ ਤਕਰੀਬਨ ਪਿੰਡ 'ਚ ਕਿਸੇ ਤੋਂ ਪੁੱਛ ਲੈਣ ਵੀ ਮੱਝਾਂ ਜਿਹੜੇ ਵੀਰ ਹਰਿਆਣੇ ਤੋਂ ਲਿਆਉਂਦੇ ਉਹਨਾਂ ਦੇ ਘਰੇ ਜਾਣਾ, ਸਾਰਾ ਪਿੰਡ ਹੀ ਗਵਾਹੀ ਦੇ ਦੂਗਾ ਵੀ ਠੀਕ ਡੰਗਰ ਆਉਂਦੇ ਆ।
ਹਾਂ ਵੀ ਡੰਗਰ ਆਉਂਦੇ ਆ, ਹਨਾ?
ਹਾਂਜੀ।
ਸੂਆ ਤੀਜਾ, ਘਰੇ ਦੂਜਾ ਸੂਆ ਆਪਾਂ ਘਰੇ ਚੋਈ ਆ।
ਸੂਆ ਤੀਜਾ। ਹਾਂ, ਦੂਜਾ ਸੂਆ ਆਪਾਂ ਘਰੇ ਚੋਈ ਆ।
ਕਿੰਨਾ ਦੁੱਧ ਚੋਇਆ ਤੂੰ
ਵੀਹ ਤੋਂ ਬਾਹਰ ਗਈ ਆ ਇਹ ਦੂਜੇ ਸੂਏ।
ਦੂਜੇ ਸੂਏ? ਵੀਹ ਤੋਂ ਬਾਹਰ ਚੋਈ,
ਹਾਂ, ਵੀਹ ਬਾਈ ਦੇ ਵਿੱਚ ਵਿੱਚ ਰਹਿੰਦੀ ਰਹੀ ਆ। ਆਪਾਂ ਦਸ ਸਾਢੇ ਦਸ ਦੀਆਂ ਨਾ ਨਾ ਨਾਰਮਲ ਸੇਵਾ ਤੇ ਆਪਾਂ ਕੋਈ ਆਪਣੇ ਕੋ ਅਜੇ ਆਪਾਂ ਕੋਈ ਕਿਹੜਾ ਕੋਈ ਇਹਨਾਂ ਨਾਲ ਧੱਕਾ ਕਰਦੇ, ਨਾਰਮਲ ਜਿੰਨਾ ਆਪਾਂ ਦਾਣਾ ਵੰਡ ਜਿਹੜਾ ਆਪਾਂ ਘਰ ਦਾ ਹੀ ਪਾਉਣਾ ਬਣਾ ਕੇ ਉਸੇ ਦੇ ਦੁੱਧ ਕੱਢਿਆ।
ਪੀਕ ਲੈਵਲ ਤੇ ਕੋਈ ਬਾਹਲੀ ਵੀ ਨਹੀਂ ਸੇਵਾ ਸੀ। ਠੀਕ ਆ।
ਐਡਾ ਸਰੀਰ ਨੇ ਦੁੱਧ ਦੇਣਾ ਹੀ ਦੇਣਾ। ਵੇਖੋ ਵਜੂਦ ਤੇ ਵੇਖੋ, ਐਡਾ ਵਜੂਦ ਜੇ ਦੁੱਧ ਨਾ ਕੱਢੂ ਤੇ ਫਿਰ ਕਿਵੇਂ ਗੱਲਾਂ ਬਣਨਗੀਆਂ।
ਮੈਂ ਨਾ ਵੀ ਫਿਰ ਮੈਂ ਕਿਹੜੀ ਦੁੱਧ ਦੇਊ, ਹਨਾ, ਜੇ ਇਹਨੇ ਨਾ ਦਿੱਤਾ।
ਹਾਂਜੀ, ਜੇ ਇਹਨੇ ਨਾ ਦਿੱਤਾ।
ਐਤਕੀ ਦਾ ਦੁੱਧ ਪੱਚੀ ਤੋਂ ਪਲੱਸ ਜਾਣੀ ਚਾਹੀਦੀ ਆ।
ਸੀਲ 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 ਦੀ ਵੀ ਇੱਧਰ ਗੱਲ ਵੇਖੋ, ਮੈਂ ਦੀ ਲੈ ਜੇ ਮੈਂ ਗੱਬਣ ਭਾਵੇਂ ਅੱਜ ਬਾਲਟੀ ਧਰ ਕੇ ਚੋ ਲਵੇ ਕੋਈ।
ਕਿਆ ਬਾਤ।
ਹਾਂ,
ਪਰ ਗੁਣਾਂ ਦੀ ਗੁਥਲੀ ਆ ਵਾਕਿਆ ਜੱਟਾ।
ਗੁਣਾਂ ਦੀ ਗੁਥਲੀ ਆ। ਹਾਂ, ਆ ਥਣ ਵੇਖੋ, ਇੰਨਾ ਮੈਂ ਕਹਿ ਦਿੰਦਾ ਵੀ ਆਹ ਜਿਹੜਾ ਥਣ ਕੋਈ ਜਾਣ ਵਾਲਾ ਬੰਦਾ ਹੀ ਮੱਝ ਚੋਊਗਾ, ਮਾੜੇ ਬੰਦੇ ਤੋਂ ਮੱਝ ਨਹੀਂ ਚੋਈ ਜਾਂਦੀ।
ਹਾਂ ਇਹ ਗੱਲ,
ਥਣ ਦੇ ਵਿੱਚ ਪ੍ਰੈਸ਼ਰ ਹੀ ਇੰਨਾ ਵੀ ਥਣ ਹੱਥ ਐ ਨੱਪਦੇ ਐ ਮੁੱਠੀ ਫੇਰ ਬਾਹਰ ਨੂੰ ਮਾਰਦਾ ਪ੍ਰੈਸ਼ਰ।
ਹਾਂ ਵੀ ਇੰਨਾ ਪ੍ਰੈਸ਼ਰ ਨਾਲ ਦੁੱਧ ਤੋਂ ਸੱਟਦੀ ਆ।
ਹਾਂ, ਪ੍ਰੈਸ਼ਰ ਨਾਲ ਦੁੱਧ ਤਾਰਨਾ ਇਹਨੇ।
ਹੁਣ ਤੋਰ ਕਰਾ ਹਾਂ ਚੈੱਕ ਇਹਦੀ, ਕਰਾ ਹਾਂ ਭੈਣਾਂ ਭਰਾਵਾਂ ਨੂੰ ਦਰਸ਼ਨ। ਸੱਜਣੋ ਤੁਰਦੀ ਮੈਂ ਦਾ ਨਾ ਕੱਦ ਕਾਠ ਦਾ ਅੰਦਾਜ਼ਾ ਕਈ ਭਰਾ ਤਾਂ ਇੱਟਾਂ ਗਿਣ ਲੈਂਦੇ ਤੇ ਬਾਕੀ ਤੁਸੀਂ ਵੀਰ ਦੇ ਕੱਦ ਤੋਂ ਲਾਇਆ ਜੋ, ਤੁਹਾਨੂੰ ਤੁਰਿਆ ਜਾਂਦਾ ਮੂਹਰੇ ਦਿਸਣਾ ਨਹੀਂ। ਵੇਲ ਕੱਦ ਲਿਓ ਤਾਂ ਨਾ ਇਹ ਸੋਚ ਲਓ ਵੀ ਵੱਡੀ ਗੱਡੀ 'ਚ ਜਾਣੀ ਹੈ, ਛੋਟੀ ਗੱਡੀ ਗੁੱਡੀ ਵਾਲੇ ਦਾ ਭੁਲੇਖੇ ਕੱਢ ਦਿਆ ਜੋ।
ਹਾਂਜੀ,
ਵੇਖਿਓ ਮੈਂ ਮੈਂ ਹੀ ਆ ਸੱਜਣੋ, ਝੋਟੀ ਝੋਟੀ ਆ, ਕਿਆ ਬਾਤ ਆ।
ਪਾਣੀ ਪੀਊਗੀ, ਪਾਣੀ ਤੇ ਜਾਂਦੀ।
ਅੱਛਾ ਕੋਈ ਨਹੀਂ, ਪੀਣ ਦੇ ਪੀਣ ਦੇ ਪੀਣ ਦੇ, ਕੋਈ ਗੱਲ ਨਹੀਂ, ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨਹੀਂ, ਪੀ ਲੈਣ ਦੇ।
ਹੂੰ
ਸੱਜਣੋ ਦੇਖੋ ਕਿਆ ਬਾਤ ਆ। ਜਿਵੇਂ ਕਹਿ ਦਈਏ ਨਾ ਵੀ ਘਰੇ ਭਲਵਾਨ ਫਿਰਦਾ ਤੇ ਗੱਲਾਂ ਦੋ ਰਿਆਂ ਨਹੀਂ, ਭਲਵਾਨ ਹੀ ਆ। ਸਾਂਭੀ ਵੀ ਬਹੁਤ ਆ ਵੀਰ ਨੇ, ਸ਼ੌਂਕ ਆ ਹਰਿਆਣੇ ਜਾਂਦਾ ਵੀਰ ਤੇ।
ਸਾਰਾ ਆਪਾਂ ਪਿੰਡ ਤੱਕ ਦਾ, ਮਾਲਕ ਤੱਕ ਦਾ ਐਡਰੈਸ ਦੇ ਦਿੰਨੇ, ਕੋਈ ਗੱਲ ਹੀ ਨਹੀਂ।
ਓਕੇ ਤੇ ਜੱਟਾ ਦਿਨ ਹੁਣ ਇਹਦੇ ਤਰੀਕ ਦੇ ਹਿਸਾਬ ਨਾਲ ਕਿੰਨੇ ਪਏ ਆ?
ਹਾਂਜੀ, ਦਸ ਤਰੀਕ ਨੂੰ ਦਿਨ ਇਹਦੇ ਪੂਰੇ ਹੁੰਦੇ, ਬਾਕੀ ਉੱਤੇ ਹਫਤਾ ਦਸ ਦਿਨ ਉੱਤੇ ਉਹਨਾਂ ਦੀ ਲਾਈਨ ਹੀ ਸਾਰੀ ਘਰ ਦੀ, ਉਹ ਕਹਿੰਦੇ ਕਿ ਦਸ ਦਿਨ ਹਫਤਾ ਉੱਤੇ ਲੈ ਕੇ ਸੌਂਦੀ ਹੈ।
ਓਕੇ ਵੀ ਮੰਨ ਲਾ ਵੀ ਪੰਦਰਾਂ ਦਿਨ ਮੰਨ ਲੈ ਜਿਹੜਾ ਵੀ ਖਰੀਦਦਾ, ਤੇ ਪੰਦਰਾਂ ਦਿਨਾਂ ਨੂੰ ਤਾਂ ਮੈਂ ਫਿਰ ਅਮਰੀਕਨ ਗਾਂ ਹੀ ਬਣ ਜੂ ਥੱਲਿਓਂ
ਹਾਂਜੀ ਹਾਂਜੀ ਹਾਂਜੀ, ਪੰਦਰਾਂ ਦਿਨ। ਹਾਂਜੀ, ਆਪ ਚੁੱਕ ਫੋਸ।
ਹਨਾ, ਬਹੁਤ ਲੇਵਾ ਕੱਢਦੀ ਹੋਊ
ਹਾਂਜੀ, ਫੁੱਲ ਲੇਵਾ ਕੱਢਦੀ। ਪਿਛਲੇ ਸਾਲ ਦੀਆਂ ਫੋਟੋਆਂ ਵੀਡੀਓ ਆਪਣੇ ਕੋਲ ਸਾਰੀਆਂ ਹੈਗੀਆਂ, ਕੋਈ ਸੱਜਣ ਫੋਨ ਕਰੇ ਆਪਾਂ ਵਿਖਾ ਦਿਆਂਗੇ ਫੁੱਲ ਭਰੀ ਮੈਂ।
ਆ। ਜਿਹੜਾ ਸੌਦਾ ਕਰੂ ਉਹਨੂੰ ਵਿਖਾ ਦਿਆਂਗੇ ਹਨਾ, ਵੀ ਜੇ ਹੁਣ ਕੋਈ ਐਵੇਂ ਕਰੀ
ਹਾਂ ਹਾਂਜੀ, ਪਿੰਡ ਹਿਸਾਰ ਦੇ ਕੋਲੇ ਪਿੰਡ ਆ ਬਹਿਬਲਪੁਰ।
ਅਸਾਰ ਦੇ।
ਹਿਸਾਰ ਦੇ ਬਿਲਕੁਲ ਹੋਊਗਾ ਕੋਈ ਵੀਹ ਤੋਂ ਤੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਹਿਸਾਰ ਦੇ।
ਓਕੇ
ਬਹਿਬਲਪੁਰ ਪਿੰਡ ਦਾ ਨਾਂ ਹੈ, ਸੰਦੀਪ ਵੀਰ ਦਾ ਨਾਂ ਜਿਹਦੇ ਤੋਂ ਆਈ ਆ। ਪ੍ਰਾਪਰਟੀ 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 ਮਤਲਬ ਡੀਲਿੰਗ, ਪਲਾਟ ਪਲੂਟ ਲੈ ਕੇ ਵੇਚਦਾ, ਲੈਂਡ ਲੂੰਡ ਦਾ ਕੰਮ ਕਰਦਾ ਉਹ, ਜ਼ਮੀਨ ਖਰੀਦ ਲਈ ਵੇਚ ਲਈ।
ਚੰਗੀ ਹੈ ਮਾਲ ਉਹਦੇ ਕੋਲੇ। ਓਕੇ ਉਧਰ ਠੀਕ ਹੈ, ਜਿਹਦੇ ਤੋਂ ਆਪਾਂ ਖਰੀਦੀ ਮਗਰਲੇ ਸੂਏ।
ਹਾਂਜੀ, ਜਿਹਦੇ ਤੋਂ ਆਪਾਂ ਖਰੀਦੀ, ਉਹਦੇ ਘਰ ਦੀ ਲੈਣ ਪੱਚੀ ਸਾਲ ਪੁਰਾਣੀ।
ਓਕੇ
ਹਾਂਜੀ, ਪੰਜੀ ਕਿਲੋ ਦੁੱਧ ਦੀ ਮਾਂ ਦਾ ਲਾਈਵ ਮਿਲਕਿੰਗ ਹੋਈ YouTube ਤੇ ਇਹਦੀ ਮਾਂ ਦਾ,
ਐਤਕੀ ਇਹ ਵੀ ਰਿਕਾਰਡ ਪੱਚੀ ਵਾਲਾ ਕਰੂਗੀ ਕਾਇਮ।
ਪੱਚੀ ਕਿਲੋ। ਹਰਿਆਣੇ ਦੇ ਵਿੱਚ ਚੈਨਲ ਦਾ ਨਾਂ ਨਹੀਂ ਮੈਨੂੰ ਪਤਾ, ਬਾਕੀ ਮੈਂ ਵੇਖ ਕੇ ਦੱਸ ਦੂੰਗਾ। ਪੱਚੀ ਕਿਲੋ ਉਹਦੀ ਮਾਂ ਦੀ ਲਾਈਵ ਮਿਲਕਿੰਗ ਹੋਈ ਹਰਿਆਣੇ ਦੇ ਵਿੱਚ।
ਠੀਕ ਹੈ ਠੀਕ।
ਹਾਂਜੀ
ਤੇ ਆਪਾਂ ਉਹਦੀ ਲਾਈਵ ਮਿਲਕਿੰਗ ਕੀ ਵਿਖਾਉਣੀ ਹੈ, ਕੀ ਤੇਰੀ ਪੱਚੀ ਇਹੀ ਚਵਾ ਦੂਗੀ ਹਨਾ।
ਹਾਂਜੀ, ਮਾਲਕ ਕਰੇ ਕਿਰਪਾ, ਜ਼ਰੂਰ ਵਿਖਾਵਾਂਗੇ ਆਪਣੇ ਪੰਜਾਬ 'ਚ, ਆਪਣੇ ਏਰੀਏ। ਚਲੋ ਉਹ ਭਾਜੀ ਆਪਣੇ ਪਿਓ ਵਰਗੇ ਰਸਾਲ ਸਿੰਘ ਦਿਓਲ ਹੀ ਅਜੇ ਤੱਕ ਚਵਾਈ ਕਰਾਉਂਦੇ, ਹੋਰ ਤਾਂ ਕਿਸੇ ਨਹੀਂ ਕਰਾਈ। ਚਲੋ ਮਾਲਕ ਬਖਸ਼ੇ ਆਪਾਂ ਨੂੰ ਤੇ ਆਪਾਂ ਵੀ।
ਹਾਂ ਮੋਹਰਾ ਚ ਵੀ ਹਨਾ ਉਹਨਾਂ ਨੇ ਨੀਲੀ ਦੀ ਕਰਾਈ ਤੇ ਆਪਾਂ ਮੋਹਰਾ,
ਹਾਂ, ਉਹਨਾਂ ਨੀਲੀ ਦੀ ਕਰਾਈ ਆ ਤੇ ਆਪਾਂ ਰਿਕਾਰਡ ਜੇ ਮਾਲਕ ਨੇ ਦਿਨ ਦਿੱਤੇ ਤੇ ਆਪਾਂ ਮੋਹਰਾ ਦੇ ਰਿਕਾਰਡ ਬੰਨ੍ਹਾਂਗੇ, ਇੱਥੇ ਕਿਸੇ ਨੇ ਕਰਾਈ ਨਹੀਂ।
ਵਾਕਿਆ ਕੋਈ ਸ਼ੱਕ ਨਹੀਂ ਸ਼ਾਹ ਕਰਦੇ ਪਰੋ।
ਹਾਂਜੀ,
ਤੇ ਇਹਦੀ ਕੋਈ ਡਿਮਾਂਡ ਤਾਂ ਕੀ ਕਰੀਏ ਹੁਣ ਹਨਾ, ਫੋਨ ਤੇ ਕਰਨੀ ਆ
ਫਾਨ ਫੋਨ ਤੇ ਡਿਮਾਂਡ ਵੀਰ ਜੀ ਇਹਦੀ
ਕਰਦੇ ਮਾੜੀ ਜੀ ਪਰੇ ਨੂੰ।
ਵੇਖੋ ਸੱਜਣੋ, ਜਿਵੇਂ ਕਹਿੰਦੇ ਨਾ ਭੁੱਖ ਲਹਿੰਦੀ ਆ ਵੇਖ ਕੇ, ਤੇ ਉਹ ਗੱਲ ਆ ਵੀ ਵਾਕਿਆ
ਇੱਥੋਂ ਤਾਂ ਹੀ ਵੀਰ ਜੀ ਚੁੱਕ ਜਾਣਾ ਇਹਨੇ ਫੁੱਲ ਅਜੇ ਜਦੋਂ ਪੰਦਰਾਂ ਦਿਨ ਝੋਟੀ ਨੇ ਕੱਢੇ।
ਨਹੀਂ, ਵਾਕਿਆ ਵੀਰ ਰੂਹ ਖੁਸ਼ ਹੋਈ ਆ।
ਹਾਂਜੀ, ਬਾਕੀ ਥਣ ਦੀ ਕੁਆਲਿਟੀ, ਅਡਰ ਦੀ ਕੁਆਲਿਟੀ, ਸਾਈਜ਼, ਲੈਂਥ, ਲੰਬਾਈ ਤਿੰਨ ਚਾਰ, ਆਪਾਂ ਝੂਠ ਨਹੀਂ ਮਾਰਦੇ, ਪੰਜ ਤਿੰਨ ਚਾਰ ਕੱਦ ਹੋਊ, ਭਾਵੇਂ ਅਗਲਾ ਫੀਤੇ ਨਾਲ ਆ ਕੇ ਮਿਲ ਲੇ।
ਬਾਕੀ ਤੂੰ ਸਾਂਭੀ ਵੀ ਆ, ਐਡਾ ਪੈਠ ਪੁਲਾ ਹੀ ਨਹੀਂ ਮਿਲਦਾ ਵੇਲ ਉਤੋਂ ਤੇਰੇ ਫੀਤੇ ਨਾ ਮਿਲੇ ਤੇ ਬਾਕੀ ਤੇਰੀ ਬਾਂਹ ਦੂਜੇ ਪਾਸੇ ਜਾਂਦੀ ਨਹੀਂ, ਹਨਾ?
ਨਹੀਂ ਜਾਂਦੀ ਜੀ, ਨਹੀਂ ਜਾਂਦੀ, ਆ ਵੇਖ ਲਓ ਨਾ।
ਨਹੀਂ ਜਾਂਦੀ ਵੀਰੇ, ਉਤੋਂ ਚੌੜੀ ਬਹੁਤ ਆ ਕਰਮਾਂ ਵਾਲੀ, ਜਿਉਂਦੀ ਰਵੇ।
ਹਾਂਜੀ,
ਸੱਜਣੋ, ਟੌਪ ਦਾ ਨਗੀਨਾ ਝੋਟੀ ਆ ਵੀਰ ਦੇ ਕੋਲੇ, ਪਿੰਡ ਮਾਛੀ ਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ।
ਐ ਬਿਲਕੁਲ ਬਰੀਕ ਨਾੜਾਂ ਲੇਵੇ ਦੇ ਉੱਤੇ ਤੇ ਦੁੱਧ ਦੀ ਨਿਸ਼ਾਨੀ ਜਿਹੜੀ
ਸਾਰਾ ਸਰੀਰ ਹੀ ਭਰਿਆ ਪਿਆ ਯਾਰ।
ਆਹ ਵੇਖੋ, ਲੇਵੇ ਦੇ ਉੱਤੇ ਨਾੜਾਂ ਸਾਰੀਆਂ, ਇੱਥੇ ਵੀ ਆ ਵੇਖੋ ਸਾਰੀਆਂ ਸਰੀਰ ਤੇ ਚਮਕਦੀਆਂ, ਦੁੱਧ ਦੀ ਨਿਸ਼ਾਨੀ ਜਿਹੜੀ।
ਹੂੰ, ਵਾਕਈ ਕੋਈ ਸ਼ੱਕ ਨਹੀਂ, ਹਨਾ?
ਹਾਂਜੀ।
ਕਿਆ ਬਾਤ ਆ। ਵੇਖੋ ਸੱਜਣੋ, ਆ ਕੇ ਵੇਖਿਓ, ਪਸੰਦ ਆਊਗੀ। ਰੇਟ ਵੀ ਰੱਖੂਗਾ ਇਹਦਾ ਫੋਨ ਤੇ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।